ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਪਿਛਲੇ ਦਿਨੀ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਵੱਲੋਂ ਨਾਮਜ਼ਦਗੀ ਪੱਤਰ ਭਰੇ ਗਏ ਸਨ, ਜਿਸ ਤੋਂ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਵੱਲੋਂ ਵੀ ਆਪਣੇ ਉਮੀਦਵਾਰੀ ਦੀ ਨਾਮਜ਼ਦਗੀ ਪੱਤਰ ਭਰੇ ਗਏ। ਅੱਜ ਉਹਨਾਂ ਵੱਲੋਂ ਪਾਰਟੀ ਵਰਕਰਾਂ ਨਾਲ ਅਤੇ ਅਹੁਦੇਦਾਰਾਂ ਨਾਲ ਮਿਲ ਕੇ ਪਹਿਲਾਂ ਟਿੱਲਾ ਬਾਬਾ ਫਰੀਦ ਵਿਖੇ ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਆਪਣੇ ਨੋਮੀਨੇਸ਼ਨ ਫਾਈਲ ਕੀਤੇ ਗਏ। ਇਸ ਮੌਕੇ ਉਹਨਾਂ ਨਾਲ ਪਰਮਲ ਸਿੰਘ ਬੰਟੀ ਰੋਮਾਣਾ, ਮਨਤਾਰ ਸਿੰਘ ਬਰਾੜ, ਮੱਖਣ ਬਰਾੜ ਅਤੇ ਹੋਰ ਕਈ ਪਾਰਟੀ ਵਰਕਰ ਮੌਜੂਦ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਰਾਜਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਫਰੀਦਕੋਟ ਦੇ ਲੋਕਾਂ ਦਾ ਉਹਨਾਂ ਨੂੰ ਪੂਰਾ ਪਿਆਰ ਮਿਲ ਰਿਹਾ ਤੇ ਅਕਾਲੀ ਦਲ ਨੂੰ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਮਿਲੇਗੀ। ਉਹਨਾਂ ਕਿਹਾ ਕਿ ਉਹਨਾਂ ਦਾ ਮੁਕਾਬਲਾ ਤਿੰਨਾਂ ਪਾਰਟੀਆਂ ਨਾਲ ਹੈ, ਕਿਉਂਕਿ ਤਿੰਨੇ ਪਾਰਟੀਆਂ ਇਕਜੁੱਟ ਹਨ ਅਤੇ ਅਕਾਲੀ ਦਲ ਜਿਹੜੀ ਹੈ ਉਹ ਇਕੱਲੀ ਪਾਰਟੀ ਹੈ ਜੋ ਉਹ ਚੋਣ ਮੈਦਾਨ ਵਿੱਚ ਲੜ ਰਹੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਫਰੀਦਕੋਟ ਹਲਕੇ ਦੇ ਲੋਕ ਉਹਨਾਂ ਨੂੰ ਫਤਵਾ ਦਿੰਦੇ ਨੇ ਤਾਂ ਉਹ ਫਰੀਦਕੋਟ ਦੇ ਲੋਕਾਂ ਲਈ ਹਰ ਇੱਕ ਕੰਮ ਕਰਨਗੇ। ਉਹਨਾਂ ਕਿਹਾ ਕਿ ਨੌਜਵਾਨੀ ਨੂੰ ਬਚਾਉਣ ਲਈ, ਨਸ਼ਿਆਂ ਤੋਂ ਦੂਰ ਕਰਨ ਲਈ ਉਹਨਾਂ ਵੱਲੋਂ ਖਾਸ ਉਪਰਾਲਾ ਕੀਤਾ ਜਾਵੇਗਾ ਤਾਂ ਜੋ ਨਸ਼ਿਆਂ ਤੋਂ ਨੌਜਵਾਨੀ ਨੂੰ ਦੂਰ ਕੀਤਾ ਜਾਵੇ। ਤੁਸੀਂ ਮੌਕੇ ਦੀਆਂ ਵੇਖੋ ਤਸਵੀਰਾਂ ਅਤੇ ਹੋਰ ਕੀ ਕਿਹਾ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਨੇ।
ਬਹੁਤ ਅੱਛਾ ਲੱਗ ਰਿਹਾ ਜੀ, ਮੈਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਕਿ ਏਡੀ ਵੱਡੀ ਏਡੀ ਵੱਡੀ ਜੋ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਉਸ ਵੱਲੋਂ ਦਾਸ ਨੂੰ ਇਹ ਅੱਜ ਲੋਕ ਸਭਾ ਦਾ ਉਮੀਦਵਾਰ ਦੇ ਵਜੋਂ ਨੋਮੀਨੇਸ਼ਨ ਭਰਨ ਦਾ ਬੜਾ ਵੱਡਾ ਮਾਣ ਹੈ।
ਕਿਸ ਤਰ੍ਹਾਂ ਲੱਗ ਰਿਹਾ ਕੈਂਪੇਨ ਦੇ ਵਿੱਚ ਹੁਣ?
ਵਧੀਆ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ, ਲੋਕਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਜਿਹੜੇ ਹੈ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਉਹਨਾਂ ਨੂੰ ਤੋਂ ਨਾਰਾਜ਼ ਨੇ ਔਰ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਵਿਕਾਸ ਨੂੰ ਲੈ ਕੇ ਲੋਕ ਲੋਕ ਪੂਰੇ ਤਰੀਕੇ ਨਾਲ ਸਮਰਥਨ ਦੇ ਰਹੇ ਹੈ।
ਇਸ ਵੇਲੇ ਕੀ ਲੱਗ ਰਿਹਾ, ਅਕਾਲੀ ਦਲ ਦਾ ਮੁਕਾਬਲਾ ਕਿਸ ਨਾਲ ਹੋ ਸਕਦਾ?
ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਆਪ ਦੇ ਵਿੱਚ ਹੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਤਿੰਨੇ ਪਾਰਟੀਆਂ ਉਹ ਇਕੱਠੀਆਂ ਤਿੰਨੇ ਪਾਰਟੀਆਂ ਦੂਸਰੀਆਂ ਉਹ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਰ ਰਹੀਆਂ।
ਨੀਵੀਆਂ ਕਰੋ ਯਾਰ ਆਈਡੀਆਂ।
ਤੁਸੀਂ ਆਪ ਹੀ ਸੋਚੋ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਾ ਤੇ ਇਹ ਬਾਕੀ ਦੀਆਂ ਪਾਰਟੀਆਂ ਸਾਰੀਆਂ ਹੀ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਇੱਕ ਹੋ ਚੁੱਕੀਆਂ ਨੇ।
ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਇਸ ਹਲਕੇ ਦੇ ਵਿੱਚ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਉਣਗੇ, ਜਿਹੜਾ ਐਵੀਏਸ਼ਨ ਜਿਹੜੀ ਹੈਗੀ ਹੈ ਅਕੈਡਮੀ ਬਣਾਉਣਗੇ ਤੇ ਹੋਰ ਕਈ ਤਰ੍ਹਾਂ ਦੇ ਹੋਰ ਵਾਅਦੇ ਕੀਤੇ ਜਾ ਰਹੇ ਨੇ। ਤੁਹਾਡਾ ਕੀ ਉਸ ਨੂੰ ਲੈ ਕੇ ਵਿਚਾਰ?
ਇੱਥੋਂ ਪ੍ਰੋਫੈਸਰ ਸਾਧੂ ਸਿੰਘ ਪਹਿਲਾਂ ਐਮਪੀ ਰਹੇ, ਉਹਨਾਂ ਨੇ ਕਿੰਨੇ ਇਦਾਂ ਦੇ ਜਿਹੜੇ ਪਹਿਲਾਂ ਕਿਉਂ ਨਹੀਂ ਉਹਨਾਂ ਨੇ ਇਸ ਤਰ੍ਹਾਂ ਦੇ ਵਾਅਦੇ ਪੂਰੇ ਕੀਤੇ? ਉਹਨਾਂ ਦੇ ਵਿਰੋਧ ਜਿੰਨੇ ਉਹਨਾਂ ਨੇ ਪਿੰਡ ਗੋਦ ਲਏ ਤਾਂ ਉਹ ਆਮ ਆਦਮੀ ਪਾਰਟੀ ਦੇ ਹੀ ਇੱਕ ਕੈਂਡੀਡੇਟ ਸੀ ਜੋ ਐਮਪੀ ਬਣਾ ਕੇ ਲੋਕਾਂ ਨੇ ਭੇਜੇ। ਉਹਨਾਂ ਨੇ ਪਿੰਡ ਕਈ ਗੋਦ ਲਏ, ਉਹ ਉਹ ਗੋਦ ਲਏ ਪਿੰਡਾਂ ਦੀ ਹਾਲਤ ਦੂਸਰੇ ਪਿੰਡਾਂ ਨਾਲੋਂ ਵੀ ਜ਼ਿਆਦਾ ਖਸਤਾ ਹੈ। ਤੋਂ ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਇਹ ਜੋ ਕਹਿੰਦੇ ਨੇ ਉਹ ਕਰਦੇ ਨਹੀਂ, ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਬਟੋਰਨ ਦੀ ਗੱਲ ਕਰਦੇ ਆ।
ਸਰ, ਤੁਹਾਡੇ ਕੀ ਪਲਾਨ ਨੇ? ਦੋ ਤੋਂ ਦੋ ਚਾਰ ਪਲਾਨ।
ਦੇਖੋ, ਸਾਡੇ ਸਾਹਮਣੇ ਅੱਜ ਨਸ਼ਿਆਂ ਦਾ ਬੜਾ ਅਹਿਮ ਮੁੱਦਾ ਹੈਗਾ। ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਪੂਰੇ ਤਰੀਕੇ ਨਾਲ ਵਚਨਬੱਧ ਹੈ।
ਔਰ ਅਸੀਂ ਨੌਜਵਾਨਾਂ ਨੂੰ ਦੇ ਮੋ- ਦੇ ਨੂੰ ਡਿਮੋਰਲਾਈਜ਼ ਹੋਣ ਤੋਂ ਬਚਾਉਣ ਦੇ ਲਈ ਉਹਨਾਂ ਦੇ ਲਈ ਅਸੀਂ ਰੁਜ਼ਗਾਰ ਦੇ ਵਾਸਤੇ ਪੂਰੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕਰਾਂਗੇ। ਰੁਜ਼ਗਾਰ ਉਹਨਾਂ ਨੂੰ ਮਿਲੇਗਾ ਤਾਂ ਜਿਹੜੇ ਉਹ ਨਸ਼ਿਆਂ ਤੋਂ ਵੀ ਰਹਿਤ ਹੋਣਗੇ। ਔਰ ਕਬੱਡੀ ਜਿਹੜੀ ਹੈ ਮਾਂ ਜਿਹੜੀ ਖੇਡ ਹੈ ਪੰਜਾਬ ਦੀ, ਜਿਸ ਨੂੰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਮੋਟ ਕੀਤਾ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਕਿਸਾਨ ਕਿਸਾਨ ਜਿਹੜੇ ਨੇ ਉਹਨਾਂ ਦੇ ਅਹਿਮ ਮੁੱਦੇ ਨੇ ਜਿਹੜੇ ਕਿਸਾਨੀ ਦੇ, ਐਮਐਸਪੀ ਦੇ, ਉਹ ਜਿਹੜੇ ਮੁੱਦੇ ਅਸੀਂ ਹੱਲ ਕਰਵਾਵਾਂਗੇ। ਔਰ ਸਰਬਪੱਖੀ ਵਿਕਾਸ ਵਾਸਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਰਿਹਾ ਔਰ ਅੱਗੇ ਵੀ ਅਸੀਂ ਕਰਵਾਵਾਂਗੇ।
ਸਰ, ਹਰਸਿਮਰਤ ਕੌਰ ਬਾਦਲ ਜੀ ਨੇ ਕਿਹਾ ਵੀ ਅ, ਅ, ਨੰਨੀ ਪਰੀ ਨੰਨੀ ਛਾਂ ਹੁੰਦੀ ਲੜਕੀਆਂ, ਤੇ ਜੋ ਲੋਕ ਤੁਹਾ- ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਉਹਨਾਂ ਲੜਕੀਆਂ ਦੇ ਹੱਕਾਂ ਮੰਗਾਂ ਦਾ ਧਿਆਨ ਰੱਖਿਆ ਜਾਊਗਾ।
ਠੀਕ ਹੈ, ਆਜੋ।
ਇਹ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ ਸਰ ਗੱਲ ਇਸ ਬਾਰੇ।
ਬਿਲਕੁਲ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਾਰੇ ਹੀ ਵਰਗ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿੱਥੇ ਧੀਆਂ ਭੈਣਾਂ ਦੇ ਸਤਿਕਾਰ ਦੇ ਲਈ ਵਚਨਬੱਧ ਹੈ, ਉੱਥੇ ਮਾਨਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਨੇ ਨੰਨੀ ਛਾਂ ਹੇਠ ਇਹ ਜਿਹੜਾ ਇੱਕ ਮੁਹਿੰਮ ਚਲਾਈ ਸੀ, ਜਿਸ ਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ ਬਾਕੀ ਵੀ ਸਟੇਟਾਂ ਦੇ ਵਿੱਚ ਜਿਸ ਨੂੰ ਕਾਪੀ ਕੀਤਾ ਗਿਆ।